ਦੇਖੋ, ਸਵਾਲ ਇਹ ਹੈ, ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਸਰਕਾਰ ਚਾਹੇ ਕੇਂਦਰ ਦੀ ਹੈ, ਚਾਹੇ ਸਟੇਟ ਦੀ ਹੈ, ਦੋਨੇ ਸਰਕਾਰਾਂ ਕਿਸਾਨਾਂ ਦੀ ਜ਼ਮੀਨ ਦੇ ਉੱਤੇ ਆਪਣੇ ਆਪਣੇ ਢੰਗ ਨਾਲ ਵਾਰੋ-ਵਾਰੀ ਵਾਰ ਕਰਦੀਆਂ ਨੇ ਔਰ ਕਿਸਾਨਾਂ ਦੇ ਉੱਤੇ ਚੌਤਰਫਾ ਵਾਰ ਹੈ। ਜਿਸ ਤਰੀਕੇ ਦੇ ਨਾਲ 19 ਤਰੀਕ ਨੂੰ ਸਾਡਾ ਮੋਰਚਾ ਉਖੇੜਿਆ, ਉਹਨਾਂ ਦਾ ਰੋਸ ਅਜੇ ਲੋਕਾਂ ਦੇ ਅੰਦਰ ਸੀ ਵੱਡੀ ਪੱਧਰ ਤੇ, ਪਰ ਸਾਡੀ ਪੰਜਾਬ ਸਰਕਾਰ ਸ਼ਾਇਦ ਇੱਕ ਬਹੁਤ ਵੱਡਾ ਭਰਮ ਪਾਲ ਬੈਠੀ ਸੀ ਕਿ ਸ਼ਾਇਦ ਅਸੀਂ ਮੋਰਚਾ ਉਠਾਤਾ ਤੇ ਲੋਕ ਕੁੱਟ ਕੇ ਦਬਾ ਤੇ ਕਿਸਾਨ, ਤੇ ਹੁਣ ਜੇ ਲੋਕਾਂ ਦੀ ਜ਼ਮੀਨ ਖੋਹ ਲਾਂਗੇ ਤਾਂ ਸ਼ਾਇਦ ਲੋਕ ਨਾ ਉੱਠਣ। ਕਿਸਾਨ ਵਾਸਤੇ ਜ਼ਮੀਨ ਉਹਦੀ ਮਾਂ ਹੈ, ਕਿਸਾਨ ਦੀ ਇੱਜ਼ਤ ਹੈ। ਕਿਸੇ ਕੀਮਤ ਦੇ ਉੱਤੇ ਕਿਸਾਨ ਜ਼ਮੀਨ ਨਹੀਂ ਜਾਣ ਦਿੰਦਾ ਗਾ। ਇੱਕ ਓਰਾ ਜ਼ਮੀਨ ਦਾ ਭਰਾ ਨਾਲ ਰੌਲਾ ਪੈ ਜੇ ਤਾਂ ਭਰਾ ਦਾ ਕਤਲ ਕਰ ਦੇਣ ਵਾਲਾ ਬੰਦਾ ਸਰਕਾਰ ਨੂੰ ਜ਼ਮੀਨ ਦੇ ਵਿੱਚ ਪੈਰ ਕਿਵੇਂ ਰੱਖਣ ਦੇ ਦੂਗਾ? ਉਹ ਸਰਕਾਰ ਇੱਕ ਭੁਲੇਖਾ ਪਾਲ ਬੈਠੀ ਸੀ ਕਿ ਲੋਕਾਂ ਨੂੰ ਸ਼ਾਇਦ ਕੁੱਟ ਕੇ ਦਬਾਇਆ ਜਾ ਸਕਦਾ। ਇਹ ਉਹਨਾਂ ਦਾ ਭੁਲੇਖਾ ਅੱਜ ਤੁਹਾਡੇ ਸਾਹਮਣੇ ਨਿਕਲ ਰਿਹਾ, ਨਿਕਲ ਜੇਗਾ। ਔਰ ਜਿਹੜੀ ਇਹ ਲੜਾਈ ਹੈ land polling, ਜਿਸ ਤਰੀਕੇ ਦੇ ਨਾਲ ਫ੍ਰੀ ਆਫ ਕਾਸਟ ਕਿਸਾਨਾਂ ਦੀ ਸਾਰੀ ਦੀ ਸਾਰੀ ਜ਼ਮੀਨ ਲੈਣ ਦਾ ਇੱਕ ਡਾਕਾ ਮਾਰਨ ਦੀ ਪਾਲਿਸੀ ਦੇ ਨਾਲ ਸਰਕਾਰ ਤੁਰ ਪਈ, ਔਰ ਉਹਨੂੰ ਕਦੇ ਕਿਸਾਨ ਮਤਲਬ ਬਰਦਾਸ਼ਤ ਨਹੀਂ ਕਰਨਗੇ, ਤੇ ਕਿਸਾਨ ਜਥੇਬੰਦੀਆਂ ਆਪਦੇ ਕਿਸਾਨਾਂ ਦੇ ਨਾਲ ਖੜੀਆਂ ਹੈ। ਅੱਜ ਦੀ ਜਿਹੜੀ ਸਾਡਾ ਜਿਹੜੀ ਇਹ ਕਾਨਫਰੰਸ ਹੋ ਰਹੀ ਹੈ, ਇਹ ਮੇਨ ਇਸ਼ੂ ਇਹਦਾ land polling ਔਰ ਸੈਕੰਡ ਜਿਹੜਾ ਭਾਰਤ ਸਰਕਾਰ ਫ੍ਰੀ ਟ੍ਰੇਡ ਐਗਰੀਮੈਂਟ ਕਰਨ ਲਈ ਪੂਰੀ ਉਤਾਵਲੀ ਹੈ, ਉਹਦੇ ਅਗੇਂਸਟ, ਔਰ ਜਿਹੜਾ ਸਾਡਾ ਅੰਦੋਲਨ ਉਖੇੜਿਆ ਗਿਆ ਉਹਦੀਆਂ ਪੈਂਡਿੰਗ ਮੰਗਾਂ, ਜਿਵੇਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ, MSP guarantee ਕਾਨੂੰਨ ਔਰ ਜਿਹੜਾ ਲੈਂਡ ਐਕੁਜੀਸ਼ਨ ਐਕਟ ਜਿਹਨੂੰ ਅੱਜ ਬਾਈਪਾਸ ਕੀਤਾ ਜਾ ਰਿਹਾ, land polling ਲੈਣ ਦੀ, ਉਹ ਲੈਣ ਦਾ, ਲੈਣ ਦਾ, ਉਹਨੂੰ ਪ੍ਰਭਾਵੀ ਰੂਪ ਦੇ ਵਿੱਚ ਕਾਇਮ ਰੱਖਣ ਲਈ, ਉਹਦੀ ਬਹਾਲੀ ਲਈ ਉਹ ਸਾਡੀ ਲੜਾਈ ਐਜ it is ਜਾਰੀ ਹੈ। ਅੱਜ ਇੱਥੋਂ ਅਸੀਂ ਇਹ ਵੀ ਮੈਸੇਜ ਦੇਵਾਂਗੇ ਕਿ ਅਸੀਂ 25 ਅਗਸਤ ਨੂੰ ਦਿੱਲੀ ਦੇ ਵਿੱਚ ਇੱਕ ਦਿਨ ਦਾ ਵੱਡਾ ਐਕਸ਼ਨ ਕਰਾਂਗੇ ਪ੍ਰੋਗਰਾਮ, ਔਰ ਉਹ land polling ਨੂੰ ਲੈ ਕੇ ਤੇ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਸਾਡਾ 6 ਆਪਣਾ 16 ਅਗਸਤ ਦਾ,
ਅੱਛਾ ਸਰ, ਅੱਜ ਹਾਈ ਕੋਰਟ ਦੇ ਵਿੱਚ ਵੀ ਸੁਣਵਾਈ ਹੈਗੀ ਹੈ ਇਸ ਮਾਮਲੇ ਦੀ।
ਦੇਖੋ, ਮੈਂ ਜਿਹੜੀ ਬੇਨਤੀ ਕਰਦਾ ਕਿ ਸਾਡਾ 16 ਅਗਸਤ ਦਾ ਇਸ ਚੀਜ਼ ਨੂੰ ਲੈ ਕੇ ਪ੍ਰੋਗਰਾਮ ਬਾਬਾ ਬਕਾਲਾ ਵੀ ਰੱਖਿਆ ਹੋਇਆ ਹੈ ਔਰ ਬਾਰ-ਬਾਰ ਮਤਲਬ ਪੂਰੇ ਭਾਰਤ ਦੇ ਵਿੱਚ ਸਾਡੇ ਪ੍ਰੋਗਰਾਮ, ਐਕਸ਼ਨ ਪ੍ਰੋਗਰਾਮ ਦਿੱਤੇ ਨੇ। ਜਿਹੜੀ ਤੁਸੀਂ ਗੱਲ ਕਹੀ ਹੈ ਕਿ ਸੁਪਰੀਮ ਹਾਈ ਕੋਰਟ ਦੇ ਵਿੱਚ ਇਹਦੀ ਸੁਣਵਾਈ ਦੀ, ਹਾਈ ਕੋਰਟ ਕੀ ਕਰਦਾ ਇਹ ਵੱਖਰੀ ਗੱਲ ਹੈ। ਹਾਈ ਕੋਰਟ ਦੇ ਸਹਾਰੇ ਜਾਂ ਇਹ ਹੋ ਸਕਦਾ ਕਈ ਵਾਰੀ ਕੀ ਹੁੰਦਾ, ਜਦੋਂ ਆਪਣਾ ਅੰਦੋਲਨ ਚੱਲਦਾ ਸੀਗਾ ਖਨੌਰੀ ਬਾਰਡਰ ਦੇ ਉੱਤੇ, ਸਰਕਾਰ ਨੇ ਆਪਣਾ ਹੀ ਬੰਦਾ ਸੁਪਰੀਮ ਕੋਰਟ ਦੇ ਵਿੱਚ ਖੜਾ ਕਰਕੇ ਇਹ ਕਹਾਤਾ ਕਿ ਜੀ ਡੱਲੇਵਾਲ ਦੀ ਸਿਹਤ ਦਾ ਧਿਆਨ ਰੱਖਿਆ ਜਾਏ।
ਔਰ ਉਹ ਬੰਦਾ ਜਦੋਂ ਡੱਲੇਵਾਲ ਦੀ ਸਿਹਤ ਖਰਾਬ ਹੁੰਦੀ ਸੀ, ਉਦੋਂ ਤਾਂ ਡੱਲੇਵਾਲ ਦਾ ਪਤਾ ਲੈਣ ਆਇਆ ਨਹੀਂ, ਲੇਕਿਨ ਸੁਪਰੀਮ ਕੋਰਟ ਚਲਿਆ ਗਿਆ ਭੱਜ ਕੇ। ਕੌਣ ਸੀ? ਸਰਕਾਰ ਦਾ ਬੰਦਾ। ਸਰਕਾਰ ਦੀ ਇੱਕ ਕੋਸ਼ਿਸ਼ ਹੋ ਸਕਦੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਹਾਈ ਕੋਰਟ ਤੋਂ ਮਾੜੀ ਮੋਟੀ ਉਹਦੇ ਤੇ ਸਟੇ ਲਵਾ ਕੇ ਲੋਕਾਂ ਨੂੰ ਸ਼ਾਇਦ ਸ਼ਾਂਤ ਕਰ ਲਈਏ, ਲੇਕਿਨ ਲੋਕ ਉਨੀ ਦੇਰ ਤੱਕ ਟਿਕ ਕੇ ਨਹੀਂ ਬੈਠਣਗੇ ਜਿੰਨੀ ਦੇਰ ਤੱਕ ਸਰਕਾਰ ਇਹ land pooling ਪਾਲਿਸੀ ਨੂੰ ਰੱਦ ਨਹੀਂ ਕਰਦੀ।
ਅੱਜ ਸੀਐਮ ਨੂੰ ਵੀ ਸੱਦਿਆ ਗਿਆ ਸੀਗਾ ਜੀ, ਖਾਸ ਕਰਕੇ ਕਿਸਾਨਾਂ ਨਾਲ ਇੰਟਰੈਕਟ ਕਰਨ ਲਈ।
ਕੱਲ ਕੱਲ।
ਆ ਜਾਣ ਸੀਐਮ, ਦੇਖ ਲੈਣ। ਅੱਜ ਸਾਡਾ ਮਨਸ਼ਾ ਇਹ ਹੈ ਕਿ ਸੀਐਮ ਸਾਹਿਬ ਕਦੇ ਕਿਸੇ ਹਾਲ 'ਚ 150 ਬੰਦਾ ਇਕੱਠਾ ਕਰ ਲੈਂਦੇ ਆ, ਕਿਤੇ 200 ਬੰਦਾ ਇਕੱਠਾ ਕਰ ਲੈਂਦੇ, ਕਿਤੇ 500, ਕਿਤੇ 1000 ਵੀ ਕਰ ਸਕਦੇ ਆ। ਸੀਐਮ ਹੈ ਨਾ, ਅਕਸਰ ਉਹਦੀ ਪੋਲੀਟੀਕਲ ਪਾਰਟੀ ਹੈ, ਉਹ ਕਰ ਸਕਦਾ ਹੈ, ਲੇਕਿਨ ਉੱਥੇ ਲੋਕਾਂ ਤੋਂ ਹੱਥ ਖੜੇ ਕਰਵਾਉਂਦੇ ਨੇ। ਅੱਜ ਲੋਕਾਂ ਦੇ ਇਸ ਇਕੱਠ ਦੇ ਵਿੱਚੋਂ ਅਸੀਂ ਲੋਕ ਦੱਸਣਗੇ ਕਿ ਇਸ land pooling ਪਾਲਿਸੀ ਦੇ ਹੱਕ 'ਚ ਨੇ ਜਾਂ land pooling ਪਾਲਿਸੀ ਦੇ ਖਿਲਾਫ ਨੇ। ਅੱਜ ਇੱਥੋਂ ਮਤਲਬ ਸਾਰਾ ਅਸਲੀ ਕਲੀਅਰ ਹੋ ਜਾਏਗਾ।
ਸਰ, ਲੱਗਦਾ ਪੰਜਾਬ ਤੋਂ ਇਲਾਵਾ ਜਿਸ ਤਰ੍ਹਾਂ ਹਰਿਆਣਾ ਜਾਂ ਹੋਰ ਜਥੇਬੰਦੀਆਂ ਵੀ ਆ ਰਹੀਆਂ ਨੇ ਸਮਰਥਨ ਦੇਣ ਵਾਸਤੇ?
ਮੈਂ ਦੱਸਾਂ ਜੀ, ਹਮਲਾ ਹੀ ਚੌਤਰਫਾ ਹੈ, ਇਕੱਲੇ ਪੰਜਾਬ ਤੇ ਨਹੀਂ, ਹਰਿਆਣੇ ਵਾਲਿਆਂ ਦੀ ਵੀ ਕੱਲ੍ਹ ਮੈਂ ਖਬਰ ਸੁਣ ਰਿਹਾ ਸੀ ਵੀ ਉੱਥੇ ਵੀ ਕੁਛ ਇਹੋ ਜਿਹਾ ਕੁਛ ਕਰ ਰਹੇ ਆ। ਸਾਡੀ ਮੀਟਿੰਗ ਚੱਲ ਰਹੀ ਸੀ, ਰਾਜਸਥਾਨ ਵਾਲੇ ਲੀਡਰਾਂ ਨੇ ਦੱਸਿਆ ਕਿ ਰਾਜਸਥਾਨ ਦੇ ਵਿੱਚ ਵੀ ਚੂਰੂ ਦਾ ਇਲਾਕਾ ਜਿਹੜਾ ਉਹਨਾਂ ਨੇ ਲੈ ਲਿਆ। ਤਾਮਿਲਨਾਡੂ ਦੇ ਏਰੀਏ ਦੇ ਸਾਡੇ ਲੀਡਰ ਸਾਹਿਬਾਨ ਆਏ ਅੱਜ, ਉਹਨਾਂ ਨੇ ਵੀ ਦੱਸਿਆ ਵੀ ਸਾਡੇ ਵੀ land pooling ਹੋ ਰਹੀ ਹੈ। ਕਰਨਾਟਕਾ ਦੇ ਵਿੱਚ ਪਹਿਲਾਂ ਹੀ ਐਜੀਟੇਸ਼ਨ ਆ ਜਿਹੜਾ ਲਗਾਤਾਰ 3 ਸਾਲ ਤੋਂ ਇਹ ਤੇ ਚੱਲ ਰਿਹਾ ਹੈ। ਤੋ ਇਹਦਾ ਮਤਲਬ ਇਹ ਹੈ ਕਿ ਇਨਡਾਇਰੈਕਟ ਢੰਗ ਦੇ ਨਾਲ ਜ਼ਮੀਨ ਸਾਥੋਂ ਲੈਣੀ ਹੈ।
ਪੱਕਾ ਪੱਕਾ ਮੋਰਚਾ ਕੋਈ ਐਲਾ?
ਇਹ ਡੱਲੇਵਾਲ ਸਾਹਿਬ, ਹੁਣ ਪੱਕਾ ਮੋਰਚਾ ਜਾਂ ਕਿੱਦਾਂ?
ਹਾਂ, ਦੇਖੋ, ਸਮਾਂ ਇਹ ਹੈ ਕਿ ਹਾਲਾਤ ਦੱਸਣਗੇ। ਅਗਰ ਸਰਕਾਰ ਬਜ਼ਿੱਦ ਰਹੀ, ਪੱਕਾ ਮੋਰਚਾ ਲਾਉਣਾ ਪਿਆ ਤੇ ਕਿਉਂ ਨਹੀਂ ਲਾਵਾਂਗੇ ਜੀ? ਅਸੀਂ ਆਪਦਾ ਕਿਸਾਨ ਬਚਾਉਣਾ, ਕਿਸਾਨ ਬਚਾਉਣ ਦੇ ਲਈ ਸਾਡੀ ਲੜਾਈ ਹੈ ਜਾਰੀ ਰਹੇਗੀ।